ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਮੈਨੂੰ ਆਸ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵੇਰੇ ਆਪਾਂ ਉੱਠ ਕੇ ਪਹਿਲਾਂ ਘਰ ਦਾ ਨਿਬੇੜਿਆ ਕੰਮ, ਗੋਹਾ ਕੂੜਾ ਕਰਕੇ ਤੇ ਘਰ ਵਾਲੀ ਨੇ ਬਾਲ ਲਈ ਅੱਗ ਤੇ ਆਪਾਂ ਬਣਾ ਲਈ ਸੀ ਰੋਟੀ। ਮੈਂ ਕਿਹਾ ਬੀਬੀ ਚੱਲ ਛੇਤੀ ਛੇਤੀ ਕਰ ਤੇ ਫਿਰ ਆਪਾਂ ਜਾਣਾ ਵੀ ਹੈ ਕੰਮ ਤੇ। ਕਹਿੰਦੀ ਸਰਦਾਰ ਜੀ ਅੱਗ ਨਹੀਂ ਬਲਦੀ। ਮੈਂ ਕਿਹਾ ਅੱਗ ਤਾਂ ਅੱਗ ਇੱਦਾਂ ਬਲੂਗੀ ਤੇ ਜਨਾਨੀ ਬੈਠੀ ਹੋਵੇ ਅੱਗ ਨਾ ਬਲੇ। ਫਿਰ ਮੰਮੀ ਕਹਿੰਦੀ ਚਲੋ ਅੱਜ ਪਨੀਰ ਪਿਆ, ਤੁਸੀਂ ਪਕੌੜੇ ਪਹਿਲਾਂ ਬਣਾ ਲਓ। ਫਿਰ ਮੈਂ ਰੋਟੀ ਬਣਾ ਕੇ ਤੇ ਪਨੀਰ ਵਾਲੇ ਪਕੌੜੇ ਬਣਾ ਕੇ ਤੇ ਘਰ ਵਾਲੀ ਨੂੰ ਖਿਲਾਏ ਤੇ ਆਪ ਨਹਾ ਧੋ ਕੇ ਪੱਗ ਪੁੱਗ ਬੰਨ੍ਹ ਕੇ ਤੇ ਆਪਾਂ ਮੋਟਰਸਾਈਕਲ ਦੀ ਮਾਰੀ ਕਿੱਕ ਤੇ ਆਪਾਂ ਤੁਰ ਪਏ ਜੀ ਬੰਗਿਆਂ ਨੂੰ। ਰਾਹ ਵਿੱਚ ਜਾਂਦੇ ਸਲਾਹ ਕੀਤੀ ਕਿ ਕੱਲ੍ਹ ਨੂੰ ਪਰਸੋਂ ਨੂੰ ਰੱਖੜੀਆਂ ਵੀ ਹੈ, ਕੱਲ੍ਹ ਨੂੰ ਫਿਰ ਸਮਾਨ ਲੈ ਜਾਈਏ। ਮੈਂ ਕਿਹਾ ਨਹੀਂ, ਅੱਜ ਸ਼ਨੀਵਾਰ ਵਾ, ਐਤਵਾਰ ਨੂੰ ਆਪਾਂ ਵਿਹਲੇ ਆ, ਥੋੜ੍ਹੀਆਂ ਬਹੁਤੀਆਂ ਲੈ ਚੱਲਦੇ ਹਾਂ, ਜੇ ਆਪਾਂ ਦੂਰ ਦੂਰ ਜਾਣਾ ਕਿਤੇ ਬੰਨ੍ਹ ਆਵਾਂਗੇ, ਨਹੀਂ ਤਾਂ ਤੇਰੀ ਮਰਜ਼ੀ ਹੈ ਨਾ। ਫਿਰ ਕਹਿੰਦੀ ਨਹੀਂ ਦੂਰ ਕਿਤੇ ਜਾਣਾ ਨਹੀਂ। ਮੈਂ ਕਿਹਾ ਚੱਲ ਫਿਰ ਕੋਈ ਚੱਕਰ ਨਹੀਂ। ਬੰਗਿਆਂ ਪਹੁੰਚ ਗਏ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਪਹਿਲਾਂ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾਉਣੀ ਹੁੰਦੀ ਆ, ਮੱਥਾ ਟੇਕਣਾ ਹੁੰਦਾ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਤੇ ਗੁਰੂ ਤੋਂ ਬਿਨਾਂ ਕੋਈ ਗਤ ਨਹੀਂ, ਨਾ ਹੀ ਕੋਈ ਪੱਤ ਵਾ। ਫਿਰ ਆਪਣਾ ਹੋ ਗਿਆ ਸੀ ਥੋੜ੍ਹਾ ਜਿਹਾ ਕੰਮ ਖਰਾਬ, ਕਲੱਚ ਗਿਆ ਸੀ ਟੁੱਟ, ਤੇ ਉਹ ਪਵਾਇਆ ਤੇ ਨਾਲ ਫਿਰ ਆਪਾਂ ਆ ਗਏ ਜੀ ਪ੍ਰੀਤ ਟਰੈਵਲ ਤੇ। ਤੇ ਮਿੱਤਰ ਆ ਗਏ ਆਪਣੇ ਮਿਲਣ ਸਾਨੂੰ, ਕਹਿੰਦੇ ਭਾਜੀ ਬਾਹਰ ਮੌਸਮ ਵਧੀਆ ਵਾ, ਕੋਈ ਖਿਲਾਈਏ ਪਿਲਾਈਏ। ਮੈਂ ਕਿਹਾ ਤੁਸੀਂ ਖਿਲਾ ਪਿਲਾ ਲਓ ਭਰਾਵੋ, ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਮੈਂ ਫਿਰ ਜਾਣਾ ਸੀਗਾ ਨਵਾਂ ਸ਼ਹਿਰ, ਮੈਨੂੰ ਆ ਗਿਆ ਫੋਨ ਤੇ ਬੰਦੇ ਕਹਿੰਦੇ ਆ ਜਾ ਭਾਈ ਅਸੀਂ ਨਵਾਂ ਸ਼ਹਿਰ ਤੈਨੂੰ ਉਡੀਕਦੇ ਹਾਂ। ਮੈਂ ਚੱਕਿਆ ਮੋਟਰਸਾਈਕਲ ਤੇ ਆਪਾਂ ਪਹੁੰਚ ਗਏ ਜੀ ਨਵਾਂ ਸ਼ਹਿਰ ਚਾਈ ਚੂਰੀ ਵਾਲਿਆਂ ਦੇ। ਬੰਦੇ ਸਾਡੇ ਪਹਿਲੇ ਪਹੁੰਚੇ ਸੀ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਉੱਥੇ ਨਸ਼ੇੜੀਆਂ ਦੇ ਹਸਪਤਾਲ ਦੇ ਬਾਹਰ ਹੋ ਗਈ ਲੜਾਈ, ਗੋਲੀਆਂ ਪਿੱਛੇ ਲੜ ਪਏ ਬੰਦੇ। ਤੇ ਆਪਣੇ ਬੰਦੇ ਚਾਈ ਚੂਰੀ ਦੇ ਬਾਹਰ ਬਿਲਕੁਲ ਖੜ੍ਹੇ ਸੀ ਰੈਡੀ। ਉਹ ਦੇਖੋ ਜੀ, ਬੰਦੇ ਪਹਿਲੇ ਸਵਾਗਤ ਤੇ ਪਹੁੰਚ ਜਾਂਦੇ ਆ। ਆਰਡਰ ਕੀਤਾ ਜੀ ਵਾਈਟ ਪਾਸਤਾ ਨਾਲ ਗਾਰਲਿਕ ਬ੍ਰੈਡ ਤੇ ਦੁੱਧ ਆ ਗਿਆ ਮਿੱਤਰੋ। ਦੁੱਧ ਛਕ ਕੇ ਤੇ ਕਹਿੰਦੇ ਭਾਜੀ ਹਲੇ ਗੱਲ ਨਹੀਂ ਬਣੀ, ਇੱਥੇ ਗਰਮੀ ਆ। ਮੈਂ ਕਿਹਾ ਇਹ ਤਾਂ ਗੱਲ ਹੈ। ਖਾਣ ਪੀਣ ਤੋਂ ਬਾਅਦ ਗਰਮੀ ਲੱਗੀ ਤਾਂ ਫਿਰ 10 ਕੁ ਮਿੰਟ ਗੱਲਾਂ ਬਾਤਾਂ ਕੀਤੀਆਂ, ਪਰ ਫਿਰ ਕਹਿੰਦੇ ਚਲੋ ਇੱਦਾਂ ਕਰਦੇ ਕਫੀਜ਼ਾ ਚੱਲ ਜਾਂਦੇ ਥੱਲੇ। ਚਲੋ ਕਫੀਜ਼ਾ ਦੇ ਵਿੱਚ ਫਰਾਈਆਂ ਮੰਗਾਈਆਂ, ਪਹਿਲਾਂ ਤਾਂ ਬਾਬਾ ਕੌਣ ਮਿਰਚਾਂ ਪਾ ਕੇ ਦਿੱਤੀਆਂ, ਦੁਬਾਰਾ ਫਿਰ ਉਹਨਾਂ ਨੇ ਫਿਰ ਹੋਰ ਕਰਕੇ ਦਿੱਤੀਆਂ, ਹੈ ਨਾ। ਚਲੋ ਉਹ ਖਾਣ ਤੋਂ ਬਾਅਦ ਤੇ ਆਪਾਂ ਬਾਹਰ ਨਿਕਲੇ, ਬਾਹਰ ਨਿਕਲ ਕੇ ਦੇਖਿਆ ਤਾਂ ਆਪਣੇ ਬੰਦੇ ਨਵੇਂ ਸ਼ਹਿਰ ਤੋਂ ਰਾਹ ਜਾਂਦਿਆਂ ਨੂੰ ਲਵਾਇਆ ਸਰਪੰਚ ਸਾਹਿਬ ਤੇ ਜਤਿੰਦਰ ਭਾਜੀ ਮਿਲ ਪਏ। ਫਿਰ ਮੈਂ ਆ ਗਿਆ ਉਹਨਾਂ ਨੂੰ ਛੱਡ ਕੇ ਉੱਥੇ, ਸਤਿ ਸ਼੍ਰੀ ਅਕਾਲ ਬੁਲਾਈ ਤੇ ਮੈਂ ਪਹੁੰਚ ਗਿਆ ਜੀ ਬੰਗਿਆਂ। ਜਦੋਂ ਮੈਂ ਪਹੁੰਚਿਆ ਬੰਗਿਆਂ ਤਾਂ ਮੀਂਹ ਹੋ ਗਿਆ ਸ਼ੁਰੂ ਭਾਈ, ਮੀਂਹ ਇੰਨਾ ਪਿਆ ਹੈ ਨਾ, ਮੀਂਹ ਪੈ ਗਿਆ ਨਵਾਂ ਸ਼ਹਿਰ। ਤੇ ਫਿਰ ਮੈਨੂੰ ਫੋਨ ਆ ਗਿਆ, ਕਹਿੰਦੀ 5:30 ਵਜੇ ਚੱਲੀਏ। ਮੈਂ ਕਿਹਾ ਚਲੋ ਜੀ, 5:30 ਵਜੇ ਆਪਾਂ ਮੈਡਮ ਨੂੰ ਲੈ ਕੇ ਤੇ ਆਪਾਂ ਚੱਲ ਗਏ ਜੀ RNJ mall shopping ਕਰਨ। ਬਈ ਜਿੱਦਾਂ ਦਾ ਵਿਆਹ ਹੋਇਆ ਵਾ ਨਾ, ਕੁਛ ਨਾ ਕੁਛ ਘੜਿਆ ਥੁੜਿਆ ਹੀ ਰਹਿੰਦਾ ਹੈ ਨਾ। ਦੇਖ ਲਓ, ਮੈਂ ਤਾਂ ਬਸ ਮਤਲਬ ਜਿੱਦਾਂ ਖਰਚੇ ਵਾਲੀ ਮਸ਼ੀਨ ਸਮਝ ਲਓ ਇੱਕ, ਹੈ ਨਾ। ਤੇ ਫਿਰ ਉੱਥੋਂ ਨਿਕਲ ਕੇ ਕਹਿੰਦੇ ਚਲੋ ਜੀ ਹੁਣ ਆਪਾਂ ਰੱਖੜੀਆਂ ਲੈ ਲਈਏ। ਮੈਂ ਕਿਹਾ ਚੱਲ ਰੱਖੜੀਆਂ ਲੈ ਲੈਂਦੇ ਹਾਂ। ਹਾਲੇ ਰੱਖੜੀਆਂ ਲੈਣ ਲਈ ਪਹੁੰਚੇ ਹੀ ਹਾਂ, ਜਦ ਨੂੰ ਬੰਦੇ ਨੇ ਕਾਂਡ ਕਰਤਾ, ਸ਼ੋਅ ਤੋੜ ਦਿੱਤੀ ਮੋਟਰਸਾਈਕਲ ਦੀ, ਛੋਟੇ ਜਿਹੇ ਨਿਆਣੇ ਨੇ ਮੋਟਰਸਾਈਕਲ ਸੱਟ ਦਿੱਤਾ। ਉਸ ਤੋਂ ਬਾਅਦ ਫਿਰ ਮਿੱਤਰ ਆਪਣੇ ਕਹਿੰਦੇ ਭਾਈ ਚਲੋ ਹੁਣ ਤੁਸੀਂ ਠੰਡੇ ਠੰਡੇ ਘਰ ਨੂੰ ਸ਼ੋਅ ਪਵਾ ਲਿਓ। ਮੈਂ ਕਿਹਾ ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ ਭਾਈ। ਤੇ ਆਪਾਂ ਫਿਰ ਰੱਖੜੀਆਂ ਲੈ ਕੇ ਮੈਡਮ ਦੀਆਂ ਤੇ ਮੈਡਮ ਨੂੰ ਨਾਲ ਲੈ ਕੇ ਤੇ ਆਪਾਂ ਮਾਰੀ ਮੋਟਰਸਾਈਕਲ ਦੀ ਕਿੱਕ ਤੇ ਆਪਾਂ ਬੰਗਿਆਂ ਦੇ ਬਾਜ਼ਾਰ 'ਚ ਸਤਿ ਸ੍ਰੀ ਅਕਾਲ ਕਹਿ ਕੇ ਪਿੰਡ ਵਾਲੇ ਰੋਡ ਤੇ ਪੈ ਗਏ ਮਿੱਤਰੋ। ਪਿੰਡ ਵਾਲੇ ਰੋਡ ਤੇ ਜਦੋਂ ਪਏ ਤੇ ਰਾਹ ਦੇ ਵਿੱਚ ਜਾਂਦੇ ਜਾਂਦੇ ਅਸੀਂ ਸਲਾਹ ਕਰਦੇ ਕਿ ਕੀ ਬਣਾਈਏ ਤੇ ਕੀ ਖਾਈਏ, ਹੈ ਨਾ। ਜਦੋਂ ਅਸੀਂ ਪਹੁੰਚੇ ਤਾਂ ਮੰਮੀ ਨੂੰ ਦੇਖਿਆ, ਮੰਮੀ ਤਾਂ ਪਾਠ ਕਰਦੀ ਸੀਗੀ। ਮੰਮੀ ਨੂੰ ਰੱਖੜੀਆਂ ਰੁੱਖੜੀਆਂ ਦਿਖਾਈਆਂ ਪਾਠ ਕਰਨ ਤੋਂ ਬਾਅਦ, ਤੇ ਮੈਂ ਕਿਹਾ, ਬੀਬੀ ਚੱਲ ਹੁਣ ਜਾਣਾ ਕਿਤੇ ਨਹੀਂ ਤੇ ਕੱਪੜੇ ਧੋ ਲਈਏ। ਮੈਂ ਲੱਗ ਪਿਆ ਜੀ ਕੱਪੜੇ ਧੋਣ। ਕੱਪੜਿਆਂ ਦੀ ਧੁਆਈ ਮੈਂ ਸ਼ੁਰੂ ਕਰਤੀ ਰਾਤ ਨੂੰ। ਆਹਾ, ਕਿਆ ਬਾਤ ਹੈ! 7:30 ਵਜੇ ਦਾ ਲੱਗਿਆ ਜੀ, 9:30 ਹੋ ਗਏ ਮੈਨੂੰ ਕੱਪੜੇ ਧੋਂਦੇ ਨੂੰ। ਬਾਹਰ ਬਹਿ ਕੇ ਕੱਪੜੇ ਧੋਈ ਗਏ, ਮਾਈ ਆ ਗਈ ਤੇ ਰਾਤ ਨੂੰ ਕਿਆ ਬਾਤ ਹੈ, ਮਾਈ ਬੈਂਗਣ ਬਣਾ ਕੇ ਲੈ ਕੇ ਆਈ, ਨਾਲ ਖੱਟਾ, ਐਨ ਰੋਟੀ ਪਾਣੀ ਮਿਲਿਆ ਸ਼ਾਹੀ। ਕਿਉਂਕਿ ਕੱਪੜੇ ਧੋਤੇ ਸੀਗੇ, ਘਰ ਦੇ ਵਾਲੀ ਨੇ ਕੰਮ ਕਰਾਇਆ ਸੀ। ਸਾਰੇ ਵੀਰ ਜਿਨ੍ਹਾਂ ਦਾ ਵਿਆਹ ਹੋਇਆ, ਕੰਮ ਜ਼ਰੂਰ ਕਰਾਇਆ ਕਰੋ ਭਰਾਵਾ ਘਰ ਵਾਲੀਆਂ ਨਾਲ, ਇਹ ਵੀ ਖੁਸ਼ ਤੇ ਤੁਸੀਂ ਵੀ ਖੁਸ਼। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ।